ਸੂਬੇ ਦੇ ਬਿਜਲੀ ਢਾਂਚੇ ਦੀ ਕੁਸ਼ਲਤਾ ਅਤੇ ਕਾਰਗੁਜ਼ਾਰੀ ਨੂੰ ਵਧਾਉਣ ਲਈ ਪੰਜਾਬ ਸਰਕਾਰ ਨੇ ਪ੍ਰਾਈਵੇਟ ਪਲਾਂਟ ਖਰੀਦ ਕੇ ਇਤਿਹਾਸ ਰਚਿਆ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ ਨੇ ਇੱਕ ਹਜ਼ਾਰ ਅੱਸੀ ਕਰੋੜ ਰੁਪਏ ਦੀ ਲਾਗਤ ਨਾਲ ਪੰਜ ਸੌ ਚਾਲੀ ਮੈਗਾਵਾਟ ਜੀਵੀਕੇ ਪਾਵਰ ਦੀ ਮਲਕੀਅਤ ਵਾਲੇ ਗੋਇੰਦਵਾਲ ਪਾਵਰ ਪਲਾਂਟ ਨੂੰ ਖਰੀਦ ਕੇ ਸਫਲਤਾ ਦੀ ਨਵੀਂ ਕਹਾਣੀ ਲਿਖੀ। ਇਸ ਦੇ ਨਾਲ ਹੀ ਇਸ ਪਲਾਂਟ ਦਾ ਨਾਮ ਬਦਲ ਕੇ ਤੀਜੇ ਗੁਰੂ ਸਾਹਿਬ ਦੇ ਨਾਮ ਉੱਤੇ Shri Guru Amardas thermal power plant ਰੱਖਿਆ ਗਿਆ। ਇਸ ਥਰਮਲ ਪਲਾਂਟ ਦੀ ਸਮਰੱਥਾ ਇਕਾਹਠ ਫੀਸਦੀ ਸੀ, ਜਦੋਂ ਕਿ ਪੰਜਾਬ ਸਰਕਾਰ ਵੱਲੋਂ ਖਰੀਦਣ ਤੋਂ ਪਹਿਲਾਂ ਇਸ ਵਿੱਚੋਂ ਸਿਰਫ ਚੌਂਤੀ ਫੀਸਦ ਤੱਕ ਦੀ ਹੀ ਵਰਤੋਂ ਹੁੰਦੀ ਸੀ।
ਥਰਮਲ ਪਲਾਂਟ ਖਰੀਦ ਲਿਆ ਆਪਾਂ ਨੇ, ਹੋਰ ਫਾਇਦਾ ਹੋਊਗਾ। ਕੋਲਾ ਆਪਣੇ ਕੋਲੇ ਆਮ ਹੈ, ਆਪਾਂ ਨੇ ਕੋਲੇ ਦੀ ਖਾਨ ਚਲਾ ਲਈ, ਕੋਲਾ ਆਪਣੇ ਕੋਲੇ ਆਮ ਹੈ, ਇਸੇ ਕਰਕੇ ਥਰਮਲ ਪਲਾਂਟ ਖਰੀਦ ਲਿਆ। ਹੁਣ ਤਿੰਨ ਆਪਣੇ ਹੋ ਗਏ, ਦੋ ਨੇ ਪ੍ਰਾਈਵੇਟ। ਇਹਨਾਂ ਦੋਨਾਂ ਨੂੰ ਵੀ ਕਿਹਾ ਹੋਇਆ ਵੀ ਜੇ ਕਦੇ ਹੋਵੇ ਮੂਡ ਦੱਸਿਓ, ਖਰੀਦ ਲਾਂਗੇ। ਪਹਿਲੀ ਵਾਰ ਹੋਇਆ ਕਿ ਸਰਕਾਰ ਪ੍ਰਾਈਵੇਟ ਸੈਕਟਰ ਨੂੰ ਖਰੀਦ ਰਹੀ ਹੈ, ਕਿਉਂਕਿ ਨੀਅਤ ਸਾਫ਼ ਹੈ।
ਤੁਸੀਂ ਵੇਖ ਰਹੇ ਹੋ Dainik Savera. ਅੱਜ ਅਸੀਂ ਮੌਜੂਦ ਹਾਂ ਜੀ ਕਾਲੀ ਬੇਈ ਦੇ ਉੱਤੇ, ਜਿੱਥੇ ਕਿ ਅੱਜ ਗਣੇਸ਼ ਚਤੁਰਥੀ ਸ- ਅਹ ਸਮਾਗਮ ਦੇ ਵਿੱਚ ਅੱਜ ਗਣੇਸ਼ ਵਿਸਰਜਨ ਜਿਹੜੇ ਲਗਾਤਾਰ ਇਸ ਕਾਲੀ ਬੇਈ ਦੇ ਕੀਤੇ ਜਾ ਰਹੇ ਨੇ, ਜਿਸ ਦੀਆਂ ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਇਸ ਅਹ, ਲੋਕਾਂ ਦੇ ਵਿੱਚ ਗਣੇਸ਼ ਮਹਾਰਾਜ ਨਾਲ ਕਿੰਨਾ ਪਿਆਰ ਹੈ ਕਿ ਲੋਕੀ ਆਪਣੇ ਘਰਾਂ ਦੇ ਵਿੱਚ ਗਣੇਸ਼ ਰੱਖਦੇ ਨੇ, ਨਾ ਮੰਦਿਰਾਂ ਦੇ ਵਿੱਚ ਵੀ ਰੱਖਦੇ ਨੇ। ਸਾਡੇ ਨਾਲ ਹੁਣ ਸਾਰੇ ਇੱਥੇ ਮੌਜੂਦ ਨੇ, ਆਪਾਂ ਗੱਲਬਾਤ ਕਰਨ ਵਾਸਤੇ ਆਪਾਂ ਗੱਲਬਾਤ ਵੀ ਕਰਾਂਗੇ ਉਹਨਾਂ ਨਾਲ। ਤੁਸੀਂ ਵੇਖ ਰਹੇ ਹੋ Dainik Savera, ਮੈਂ ਅਰਜੁਨ ਜੈਨ, Tanda ਅੜਮਟ, ਜਿੱਥੇ ਕਾਲੀ ਬੇਈ ਦੇ ਵਿੱਚ ਲਗਾਤਾਰ ਗਣੇਸ਼ ਵਿਸਰਜਨ ਹੋ ਰਹੇ ਨੇ। ਹੁਣ ਉਹਨਾਂ ਨਾਲ ਉਹ ਜਿਹੜੇ ਲੋਕ ਵਿਸਰਜਨ ਕਰਨ ਆ ਰਹੇ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਅ, ਜੋ ਗਣੇਸ਼ ਵਿਸਰਜਨ ਕਰ ਰਹੇ ਨੇ। ਸਾਡੇ ਨਾਲ ਅਰੁਣਪੁਰੀ ਜੀ ਜਿਹੜੇ ਉਹ ਮੌਜੂਦ ਨੇ, ਆਪਾਂ ਗੱਲਬਾਤ ਕਰਾਂਗੇ। ਜੀ ਸਰ, ਗਣੇਸ਼ ਵਿਸਰਜਨ ਕਰਨ ਆਏ?
ਗਣਪਤੀ ਬੱਪਾ ਮੋਰੀਆ। ਸਨਾਤਨ ਧਰਮ ਮੰਦਰ ਸੁਧਾਰ ਸਭਾ ਅਈਆਪੁਰ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼੍ਰੀ ਗਣੇਸ਼ ਮਹਾਰਾਜ ਦਾ ਉਤਸਵ ਬਹੁਤ ਧੂਮਧਾਮ ਨਾਲ ਮਨਾਇਆ ਗਿਆ। ਗਿਆਰਾਂ ਦਿਨ ਲਗਾਤਾਰ ਮੰਦਰ ਵਿੱਚ ਕੀਰਤਨ ਚੱਲੇ, ਗਣਪਤੀ ਮਹਾਰਾਜ ਦਾ ਲੰਗਰ ਪ੍ਰਸ਼ਾਦ ਚੱਲਿਆ। ਅੱਜ ਸਾਰੇ ਅਈਆਪੁਰ ਵਾਸੀ, ਮੰਦਰ ਦੇ ਸਾਰੇ ਮੈਂਬਰ, ਸਾਰੇ ਭਗਤ ਜਨ ਅੱਜ ਆਪਣੇ ਦਰਿਆ ਕੰਢੇ ਆਏ ਤੇ ਗਣਪਤੀ ਦਾ ਵਿਸਰਜਨ ਧੂਮਧਾਮ ਨਾਲ ਕੀਤਾ। ਮੈਂ ਸਾਰਿਆਂ ਨੂੰ ਆਪਣੇ ਵੱਲੋਂ, ਆਪਣੀ ਸਭਾ ਵੱਲੋਂ ਤੇ ਆਪਣੇ ਡਾਕਟਰ ਐਮਸੀ ਵੱਲੋਂ ਗਣਪਤੀ ਜੀ ਦੇ ਇਸ ਵਿਸਰਜਨ ਉਤਸਵ ਤੇ ਸਭ ਨੂੰ ਵਧਾਈ ਦਿੰਦਾ। ਗਣਪਤੀ ਬੱਪਾ ਮੋਰੀਆ। ਗਣਪਤੀ ਬੱਪਾ ਮੋਰੀਆ।
ਸਾਡੇ ਨਾਲ ਡਾਕਟਰ ਬਲਦੇਵ ਜੀ ਮੌਜੂਦ ਨੇ, ਆਪਾਂ ਗੱਲਬਾਤ ਕਰਾਂਗੇ। ਜੀ ਡਾਕਟਰ ਸਾਹਿਬ, ਅੱਜ ਵਿਸਰਜਨ ਕਰਨ ਵਾਸਤੇ ਇਸ ਵੇਈ ਦੇ ਉੱਤੇ ਆਏ।
ਅੱਜ ਗਣਪਤੀ ਵਿਸਰਜਨ ਤੇ ਸਾਰੇ ਦ- ਸ਼ਹਿਰ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕ ਮਿਲੇ।
ਗਣਪਤੀ ਬੱਪਾ ਮੋਰੀਆ।
ਸਾਡੇ ਨਾਲ ਅਹ, ਕਰਨ ਅਰੋੜਾ ਵੀ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ।
ਮੈਂ ਸਾਰਿਆਂ ਨੂੰ ਗ- ਗਣਪਤੀ ਉਤਸਵ ਦੀਆਂ ਲੱਖ ਲੱਖ ਵਧਾਈਆਂ ਦਿੰਦਾ, ਜੋ ਅੱਜ ਆਪਾਂ ਵਿ- ਵਿਸਰਜਨ ਕਰਨ ਨੂੰ ਸਾਰੇ ਇਕੱਠੇ ਹੋਏ ਆ।
ਪੰਜਾਬ ਦਾ ਹਾਲ ਤਾਂ ਤੁਸੀਂ ਜਾਣਦੇ ਹੀ ਹੋ। ਹੁਣ ਉਸੇ ਹਿਸਾਬ ਨਾਲ ਆਪਾਂ ਅੱਜ ਕਾਲੀ ਬਈ ਦੇ ਨਾਮ ਨਾਲ ਜਾਣੇ ਜਾਂਦੇ, ਤੱਲੇ ਮੱਦੇ ਰੋਡ ਤੇ ਹੈ ਬਈ ਇਹ, ਤੇ ਉੱਥੇ ਗਣਪਤੀ ਮਹਾਰਾਜ ਦਾ ਵਿਸਰਜਨ ਕਰਨ ਆਏ ਆ। ਸਾਰਿਆਂ ਨੂੰ ਲੱਖ ਲੱਖ ਵਧਾਈਆਂ।
ਹੁਣ ਸਾਡੇ ਨਾਲ ਰਾਮਲੀਲਾ ਵੀਰ ਕ੍ਰਿਸ਼ਨਾ ਕਲੱਬ ਦੇ ਮੈਂਬਰ ਵੀ ਮੌਜੂਦ ਨੇ, ਜਿਹੜੇ ਇੱਥੇ ਅ, ਵਿਸਰਜਨ ਕਰਨ ਵਾਸਤੇ ਆਏ ਹੋਏ ਨੇ। ਆਪਾਂ ਉਹਨਾਂ ਨਾਲ ਗੱਲ ਜੀ।
ਸੋ ਬੋਲੀਏ ਵਿਘਨ ਹਰਨ ਗਣਪਤੀ ਭਗਵਾਨ ਕੀ। ਔਰ ਬੜੀ ਖੁਸ਼ੀ ਦੀ ਗੱਲ ਹੈ ਕਿ ਗਣਪਤੀ ਮਹਾਰਾਜ ਦਾ ਪਾਵਨ ਉਤਸਵ ਜਿਹੜਾ ਹਰ ਸਾਲ ਬੜੇ ਸ਼ਰਧਾ ਦੇ ਨਾਲ ਸਨਾਤਨ ਧਰਮ ਸਭਾ ਸੁਧਾਰ ਮੰਦਿਰ ਅਈਆਪੁਰ ਦੇ ਪੂਰੀ ਮੰਦਿਰ ਕਮੇਟੀ, ਮੈਂਬਰ ਸਾਹਿਬਾਨ, ਪੂਰੇ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਹਰ ਸਾਲ ਮਨਾਇਆ ਜਾਂਦਾ ਹੈ, ਇਸ ਸਾਲ ਵੀ ਮਨਾਇਆ ਗਿਆ। ਔਰ ਪਿਛਲੇ ਲਗਾਤਾਰ ਦਸ ਦਿਨ ਤੋਂ ਗਣਪਤੀ ਜੀ ਦੀ ਆਰਾਧਨਾ, ਲੰਗਰ ਔਰ ਕੀਰਤਨ ਜੋ ਚੱਲਦਾ ਰਿਹਾ, ਅੱਜ ਪੂਰੇ ਸ਼ਹਿਰ ਵਾਸੀਆਂ ਨੇ ਮਿਲ ਕੇ, ਜਿੱਥੇ ਸਾਰੇ ਸ਼ਹਿਰ ਵਾਸੀ ਇਕੱਠੇ ਨੇ, ਉੱਥੇ ਵੀਰ ਕ੍ਰਿਸ਼ਨਾ ਰਾਮਲੀਲਾ ਕਲੱਬ ਵੀ ਇਕੱਠੀ ਹੈ, ਜਿਨ੍ਹਾਂ ਨੇ ਸਾਰੇ ਮੈਂਬਰਾਂ ਨੇ ਸ- ਸਹਿਯੋਗ ਦਿੱਤਾ। ਔਰ ਸਭ ਤੋਂ ਖੁਸ਼ੀ ਦੀ ਗੱਲ ਦੇ ਨਾਲ ਨਾਲ ਥੋੜਾ ਦੁੱਖ ਵੀ ਹੈ ਕਿ ਪਿਛਲੇ ਕੁਝ ਦਿਨਾਂ ਤੋਂ ਸਾਡਾ ਪੰਜਾਬ ਹੜ੍ਹ ਦੀ ਮਾਰ ਦੇ ਹੇਠ ਹੈ। ਔਰ ਮੈਂ ਇਹ ਮੇਰਾ ਵਿਸ਼ਵਾਸ ਹੈ, ਸਾਰੇ ਸਨਾਤਨ ਪ੍ਰੇਮੀਆਂ ਦਾ ਵਿਸ਼ਵਾਸ ਹੈ ਕਿ ਅੱਜ ਤੋਂ ਗੁ- ਗਣਪਤੀ ਜੀ ਇਹ ਸਾਰੀਆਂ ਦੁੱਖ ਤਕਲੀਫਾਂ ਪਰੇਸ਼ਾਨੀਆਂ ਜਿਹੜੀਆਂ ਪੰਜਾਬ ਪਿਛਲੇ ਦਿਨਾਂ ਤੋਂ ਚੱਲਦਾ ਆ ਰਿਹਾ ਹੈ, ਇਹ ਸਾਰੀਆਂ ਅੱਜ ਤੋਂ ਖਤਮ ਹੋ ਜਾਣੀਆਂ ਚਾਹੀਦੀਆਂ ਨੇ, ਹੋ ਵੀ ਜਾਣਗੀਆਂ, ਕਿਉਂਕਿ ਸਾਡਾ ਬਹੁਤ ਪ- ਇਹ ਵਿਸ਼ਵਾਸ ਹੈ, ਅਟੁੱਟ ਵਿਸ਼ਵਾਸ। ਔਰ ਮੈਨੂੰ ਪੂਰਾ ਪੂਰਾ ਵਿਸ਼ਵਾਸ ਹੈ ਕਿ ਇਸ ਵਿਸ਼ਵਾਸ ਨਾਲ ਮੇਰੇ ਇਕੱਲੇ ਦਾ ਨਹੀਂ ਬੰਧਨ, ਸਾਰੇ ਇਸ ਵਿਸ਼ਵਾਸ ਦੇ ਪਾਤਰ ਨੇ। ਹਰ ਇੱਕ ਨੂੰ ਗਣਪਤੀ ਮਹਾਰਾਜ ਤੇ ਸਨਾਤਨ ਪ੍ਰੇਮੀਆਂ ਨੂੰ, ਸਾਡੇ ਸਾਰੇ ਪੰਜਾਬ ਵਾਸੀਆਂ ਨੂੰ ਇਹ ਪੂਰਾ ਪੂਰਾ ਵਿਸ਼ਵਾਸ ਹੈ। ਔਰ ਫਿਰ ਸਾਰਿਆਂ ਨੂੰ ਇਸ ਉਤਸਵ ਦੀਆਂ ਬਹੁਤ ਬਹੁਤ ਮੁਬਾਰਕਬਾਦ, ਲੱਖ ਲੱਖ ਮੁਬਾਰਕਬਾਦ। ਬੋਲੀਏ ਗਣਪਤੀ ਭਗਵਾਨ ਕੀ।
ਇਸ ਸਨ ਸਾਰੇ ਕਲੱਬ ਦੇ ਮੈਂਬਰ ਜਿਨ੍ਹਾਂ ਨੇ ਦੱਸਿਆ ਕਿ ਅਸੀਂ ਹਰ ਸਾਲ ਦੀ ਤਰ੍ਹਾਂ ਇਸ ਅ, ਘਰ- ਮੰਦਰਾਂ ਦੇ ਵਿੱਚ ਜਾਂ ਘਰਾਂ ਦੇ ਵਿੱਚ ਜਿਹੜਾ ਗਣੇਸ਼ ਵਿਸਰਜਨ ਰੱਖਦੇ ਹਾਂ ਕਿ ਗਣੇਸ਼ ਮਹਾਰਾਜ ਦੀ ਪੂਜਾ ਕਰਦੇ ਹਾਂ, ਦਸ ਦਿਨ ਲੰਗਰ ਲਗਾਉਂਦੇ, ਪੂਜਾ ਕਰਦੇ ਹਾਂ। ਤੇ ਨਾਲ ਹੀ ਉਹਨਾਂ ਨੇ ਜਿਹੜੇ ਪੰਜਾਬ ਦੇ ਜਿਹੜੇ ਅ, ਹੜ੍ਹ ਦੇ ਜਿਹੜੇ ਅ, ਮਾਹੌਲ ਬਣੇ ਹੋਏ ਆ, ਉਹਦੀ ਸੁੱਖ ਸ਼ਾਂਤੀ ਲਈ ਉਹਨਾਂ ਨੇ ਗਣੇਸ਼ ਮਹਾਰਾਜ ਤੋਂ ਜਿਹੜੀ ਆ ਅਰਦਾਸ ਕੀਤੀ ਹੈ ਕਿ ਇਹ ਜਿਹੜੇ ਇਦਾਂ ਦੇ ਹੜ੍ਹ ਆਏ ਨੇ ਉਹਨਾਂ ਦੇ ਜਿਹੜਾ ਅ, ਕਾਬੂ ਪਾਇਆ ਜਾਵੇ। ਤੇ ਨਾਲ ਹੀ Dainik Savera ਦੀ ਅਗਲੀ ਰਿਪੋਰਟ ਲਈ ਤੁਸੀਂ ਜੁੜੇ ਰਹੋ। ਮੈਂ ਹਾਂ ਅਰਜੁਨ ਜੈਨ, Tanda ਉੜਮੁੜ। ਤੁਸੀਂ ਵੇਖ ਰਹੇ ਹੋ Dainik Savera. ਅੱਜ ਅਸੀਂ ਮੌਜੂਦ ਹਾਂ ਜੀ ਕਾਲੀ ਬੇਈ ਦੇ ਉੱਤੇ, ਜਿੱਥੇ ਕਿ ਅੱਜ ਗਣੇਸ਼ ਚਤੁਰਥੀ ਅ, ਸਮਾਗਮ ਦੇ ਵਿੱਚ ਅੱਜ ਗਣੇਸ਼ ਵਿਸਰਜਨ ਜਿਹੜੇ ਲਗਾਤਾਰ ਇਸ ਕਾਲੀ ਬੇਈ ਦੇ ਕੀਤੇ ਜਾ ਰਹੇ ਨੇ, ਜਿਸ ਦੀਆਂ ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਇਸ ਅ, ਲੋਕਾਂ ਦੇ ਵਿੱਚ ਗਣੇਸ਼ ਮਹਾਰਾਜ ਨਾਲ ਕਿੰਨਾ ਪਿਆਰ ਹੈ ਕਿ ਲੋਕੀ ਆਪਣੇ ਘਰਾਂ ਦੇ ਵਿੱਚ ਗਣੇਸ਼ ਰੱਖਦੇ ਨੇ, ਨਾਲੇ ਮੰਦਰਾਂ ਦੇ ਵਿੱਚ ਵੀ ਰੱਖਦੇ ਨੇ। ਸਾਡੇ ਨਾਲ ਹੁਣ ਸਾਰੇ ਇੱਥੇ ਮੌਜੂਦ ਨੇ, ਆਪਾਂ ਗੱਲਬਾਤ ਕਰਨ ਵਾਸਤੇ ਆਪਾਂ ਗੱਲਬਾਤ ਵੀ ਕਰਾਂਗੇ ਉਹਨਾਂ ਨਾਲ। ਤੁਸੀਂ ਵੇਖ ਰਹੇ ਹੋ Dainik Savera, ਮੈਂ ਹਾਂ ਅਰਜੁਨ ਜੈਨ, Tanda ਉੜਮੁੜ। ਜਿੱਥੇ ਕਾਲੀ ਬੇਈ ਦੇ ਵਿੱਚ ਲਗਾਤਾਰ ਗਣੇਸ਼ ਵਿਸਰਜਨ ਹੋ ਰਹੇ ਨੇ, ਹੁਣ ਉਹਨਾਂ ਨਾਲ ਉਹ ਜਿਹੜੇ ਲੋਕ ਵਿਸਰਜਨ ਕਰਨ ਆ ਰਹੇ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਅ, ਜੋ ਗਣੇਸ਼ ਵਿਸਰਜਨ ਕਰ ਰਹੇ ਨੇ। ਸਾਡੇ ਨਾਲ ਅਰੁਣਪੁਰੀ ਦੇ ਜਿਹੜੇ ਅ, ਮੌਜੂਦ ਨੇ, ਆਪਾਂ ਗੱਲਬਾਤ ਕਰਾਂਗੇ। ਜੀ ਸਰ, ਗਣੇਸ਼ ਵਿਸਰਜਨ ਕਰਨ ਆਏ?
ਗਣਪਤੀ ਬੱਪਾ ਸਨਾਤਨ ਧਰਮ ਮੰਦਰ ਸੁਧਾਰ ਸਭਾ ਅਈਆਪੁਰ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼੍ਰੀ ਗਣੇਸ਼ ਮਹਾਰਾਜ ਦਾ ਉਤਸਵ ਬਹੁਤ ਧੂਮਧਾਮ ਨਾਲ ਮਨਾਇਆ ਗਿਆ।
ਮੋਰੀਆ।
ਗਿਆਰਾਂ ਦਿਨ ਲਗਾਤਾਰ ਮੰਦਿਰ ਵਿੱਚ ਕੀਰਤਨ ਚੱਲੇ, ਗਣਪਤੀ ਮਹਾਰਾਜ ਦਾ ਲੰਗਰ ਪ੍ਰਸ਼ਾਦ ਚੱਲਿਆ। ਅੱਜ ਸਾਰੇ ਅਈਆਪੁਰ ਵਾਸੀ, ਮੰਦਿਰ ਦੇ ਸਾਰੇ ਮੈਂਬਰ, ਸਾਰੇ ਭਗਤ ਜਨ ਅੱਜ ਆਪਣੇ ਦਰਿਆ ਕੰਢੇ ਆਏ ਤੇ ਗਣਪਤੀ ਦਾ ਵਿਸਰਜਨ ਧੂਮ-ਧਾਮ ਨਾਲ ਕੀਤਾ। ਮੈਂ ਸਾਰਿਆਂ ਨੂੰ ਆਪਣੇ ਵੱਲੋਂ, ਆਪਣੀ ਸਭਾ ਵੱਲੋਂ ਤੇ ਆਪਣੇ ਡਾਕਟਰ ਐਮਸੀ ਵੱਲੋਂ ਗਣਪਤੀ ਜੀ ਦੇ ਇਸ ਵਿਸਰਜਨ ਉਤਸਵ ਤੇ ਸਭ ਨੂੰ ਵਧਾਈ ਦਿੰਦਾ। ਗਣਪਤੀ ਬੱਪਾ ਮੋਰੀਆ! ਗਣਪਤੀ ਬੱਪਾ ਮੋਰੀਆ!
ਸਾਡੇ ਨਾਲ ਡਾਕਟਰ ਬਲਦੇਵ ਜੀ ਮੌਜੂਦ ਨੇ, ਆਪਾਂ ਗੱਲਬਾਤ ਕਰਾਂਗੇ ਜੀ। ਡਾਕਟਰ ਸਾਹਿਬ, ਅੱਜ ਵਿਸਰਜਨ ਕਰਨ ਵਾਸਤੇ ਇਸ ਬੇਈ ਦੇ ਉੱਤੇ ਆਏ।
ਅੱਜ ਗਣਪਤੀ ਵਿਸਰਜਨ ਤੇ ਸਾਰੇ ਦ- ਸ਼ਹਿਰ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕ ਮਿਲੇ।
ਗਣਪਤੀ ਬੱਪਾ।
ਮੋਰੀਆ। ਸਾਡੇ ਨਾਲ ਅਹ, ਕਰਨ ਅਰੋੜਾ ਵੀ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕੀ ਕਹਿਣਾ?
ਮੈਂ ਸਾਰਿਆਂ ਨੂੰ ਗ- ਗਣਪਤੀ ਉਤਸਵ ਦੀਆਂ ਲੱਖ ਲੱਖ ਵਧਾਈਆਂ ਦਿੰਦਾ, ਜੋ ਅੱਜ ਆਪਾਂ ਵਿ- ਵਿਸਰਜਨ ਕਰਨ ਨੂੰ ਸਾਰੇ ਇਕੱਠੇ ਹੋਏ ਆ। ਪੰਜਾਬ ਦਾ ਹਾਲ ਤਾਂ ਤੁਸੀਂ ਜਾਣਦੇ ਹੀ ਹੋ। ਹੁਣ ਉਸੇ ਹਿਸਾਬ ਨਾਲ ਆਪਾਂ ਅੱਜ ਕਾਲੀ ਬਈ ਦੇ ਨਾਮ ਨਾਲ ਜਾਣੀ ਜਾਂਦੇ, ਤੱਲੇ ਮੱਦੇ ਰੋਡ ਤੇ ਹੈ ਬਈ ਇਹ, ਤੇ ਉੱਥੇ ਗਣਪਤੀ ਮਹਾਰਾਜ ਦਾ ਵਿਸਰਜਨ ਕਰਨ ਆਏ ਆ। ਸਾਰਿਆਂ ਨੂੰ ਲੱਖ ਲੱਖ ਵਧਾਈਆਂ।
ਹੁਣ ਸਾਡੇ ਨਾਲ ਰਾਮਲੀਲਾ ਵੀਰ ਕ੍ਰਿਸ਼ਨਾ ਕਲੱਬ ਦੇ ਮੈਂਬਰ ਵੀ ਮੌਜੂਦ ਨੇ, ਜਿਹੜੇ ਇੱਥੇ ਅ, ਵਿਸਰਜਨ ਕਰਨ ਵਾਸਤੇ ਆਏ ਹੋਏ ਨੇ, ਆਪਾਂ ਉਹਨਾਂ ਨਾਲ ਵੀ ਗੱਲ ਜੀ।
ਸੋ ਬੋਲੀਏ ਵਿਘਨ ਹਰਨ ਗਣਪਤੀ ਭਗਵਾਨ ਕੀ। ਔਰ ਬੜੀ ਖੁਸ਼ੀ ਦੀ ਗੱਲ ਹੈ ਕਿ ਗਣਪਤੀ ਮਹਾਰਾਜ ਦਾ ਪਾਵਨ ਉਤਸਵ ਜਿਹੜਾ ਹਰ ਸਾਲ ਬੜੇ ਸ਼ਰਧਾ ਦੇ ਨਾਲ ਸਨਾਤਨ ਧਰਮ ਸਭਾ ਸੁਧਾਰ ਮੰਦਿਰ ਅਈਆਪੁਰ ਦੀ ਪੂਰੀ ਮੰਦਿਰ ਕਮੇਟੀ, ਮੈਂਬਰ ਸਾਹਿਬਾਨ, ਪੂਰੇ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਹਰ ਸਾਲ ਮਨਾਇਆ ਜਾਂਦਾ ਹੈ, ਇਸ ਸਾਲ ਵੀ ਮਨਾਇਆ ਗਿਆ। ਔਰ ਪਿਛਲੇ ਲਗਾਤਾਰ ਦਸ ਦਿਨ ਤੋਂ ਗਣਪਤੀ ਜੀ ਦੀ ਆਰਾਧਨਾ, ਲੰਗਰ ਔਰ ਕੀਰਤਨ ਜੋ ਚੱਲਦਾ ਰਿਹਾ, ਅੱਜ ਪੂਰੇ ਸ਼ਹਿਰ ਵਾਸੀਆਂ ਨੇ ਮਿਲ ਕੇ, ਜਿੱਥੇ ਸਾਰੇ ਸ਼ਹਿਰ ਵਾਸੀ ਇਕੱਠੇ ਨੇ, ਉੱਥੇ ਵੀਰ ਕ੍ਰਿਸ਼ਨਾ ਰਾਮਲੀਲਾ ਕਲੱਬ ਵੀ ਇਕੱਠੀ ਹੈ, ਜਿਨ੍ਹਾਂ ਨੇ ਸਾਰੇ ਮੈਂਬਰਾਂ ਨੇ ਸ- ਸਹਿਯੋਗ ਦਿੱਤਾ। ਔਰ ਸਭ ਤੋਂ ਖੁਸ਼ੀ ਦੀ ਗੱਲ ਦੇ ਨਾਲ ਨਾਲ ਥੋੜਾ ਦੁੱਖ ਵੀ ਹੈ ਕਿ ਪਿਛਲੇ ਕੁਝ ਦਿਨਾਂ ਤੋਂ ਸਾਡਾ ਪੰਜਾਬ ਹੜ੍ਹ ਦੀ ਮਾਰ ਦੇ ਹੇਠ ਹੈ। ਔਰ ਮੈਂ ਇਹ ਮੇਰਾ ਵਿਸ਼ਵਾਸ ਹੈ, ਸਾਰੇ ਸਨਾਤਨ ਪ੍ਰੇਮੀਆਂ ਦਾ ਵਿਸ਼ਵਾਸ ਹੈ ਕਿ ਅੱਜ ਤੋਂ ਗੁ- ਗਣਪਤੀ ਜੀ ਇਹ ਸਾਰੀਆਂ ਦੁੱਖ ਤਕਲੀਫਾਂ ਪਰੇਸ਼ਾਨੀਆਂ ਜਿਹੜੀਆਂ ਪੰਜਾਬ ਪਿਛਲੇ ਦਿਨਾਂ ਤੋਂ ਝੱਲਦਾ ਆ ਰਿਹਾ ਹੈ, ਇਹ ਸਾਰੀਆਂ ਅੱਜ ਤੋਂ ਖਤਮ ਹੋ ਜਾਣੀਆਂ ਚਾਹੀਦੀਆਂ ਨੇ, ਹੋ ਵੀ ਜਾਣਗੀਆਂ, ਕਿਉਂਕਿ ਸਾਡਾ ਬਹੁਤ ਪ- ਇਹ ਵਿਸ਼ਵਾਸ ਹੈ, ਅਟੁੱਟ ਵਿਸ਼ਵਾਸ। ਔਰ ਮੈਨੂੰ ਪੂਰਾ ਪੂਰਾ ਵਿਸ਼ਵਾਸ ਹੈ ਕਿ ਇਸ ਵਿਸ਼ਵਾਸ ਨਾਲ ਮੇਰੇ ਇਕੱਲੇ ਦਾ ਨਹੀਂ ਬੰਧਨ, ਸਾਰੇ ਇਸ ਵਿਸ਼ਵਾਸ ਦੇ ਪਾਤਰ ਨੇ। ਹਰ ਇੱਕ ਨੂੰ ਗਣਪਤੀ ਮਹਾਰਾਜ ਤੇ ਸਨਾਤਨ ਪ੍ਰੇਮੀਆਂ ਨੂੰ, ਸਾਡੇ ਸਾਰੇ ਪੰਜਾਬ ਵਾਸੀਆਂ ਨੂੰ ਇਹ ਪੂਰਾ ਪੂਰਾ ਵਿਸ਼ਵਾਸ ਹੈ। ਔਰ ਫਿਰ ਸਾਰਿਆਂ ਨੂੰ ਇਸ ਉਤਸਵ ਦੀਆਂ ਬਹੁਤ ਬਹੁਤ ਮੁਬਾਰਕਬਾਦ, ਲੱਖ ਲੱਖ ਮੁਬਾਰਕਬਾਦ। ਬੋਲੀਏ ਗਣਪਤੀ ਭਗਵਾਨ ਕੀ।
ਇਹ ਸਨ ਸਾਰੇ ਕਲੱਬ ਦੇ ਮੈਂਬਰ, ਜਿਨ੍ਹਾਂ ਨੇ ਦੱਸਿਆ ਕਿ ਅਸੀਂ ਹਰ ਸਾਲ ਦੀ ਤਰ੍ਹਾਂ ਇਸ ਅ, ਘਰ- ਮੰਦਰਾਂ ਦੇ ਵਿੱਚ ਜਾਂ ਘਰਾਂ ਦੇ ਵਿੱਚ ਜਿਹੜਾ ਗਣੇਸ਼ ਵਿਸਰਜਨ ਰੱਖਦੇ ਹਾਂ ਕਿ ਗਣੇਸ਼ ਮਹਾਰਾਜ ਦੀ ਪੂਜਾ ਕਰਦੇ ਹਾਂ, ਦਸ ਦਿਨ ਲੰਗਰ ਲਗਾਉਂਦੇ, ਪੂਜਾ ਕਰਦੇ ਹਾਂ, ਤੇ ਨਾਲ ਹੀ ਉਹਨਾਂ ਨੇ ਜਿਹੜੇ ਪੰਜਾਬ ਦੇ ਜਿਹੜੇ ਅ, ਹੜ੍ਹ ਦੇ ਜਿਹੜੇ ਅ, ਮਾਹੌਲ ਬਣੇ ਹੋਏ ਆ, ਉਹਦੀ ਸੁੱਖ ਸ਼ਾਂਤੀ ਲਈ ਉਹਨਾਂ ਨੇ ਗਣੇਸ਼ ਮਹਾਰਾਜ ਤੋਂ ਜਿਹੜੀ ਆ ਅਰਦਾਸ ਕੀਤੀ ਹੈ ਕਿ ਇਹ ਜਿਹੜੇ ਇਦਾਂ ਦੇ ਹੜ੍ਹ ਆਏ ਨੇ ਉਹਨਾਂ ਦੇ ਜਿਹੜਾ ਅ, ਕਾਬੂ ਪਾਇਆ ਜਾਵੇ। ਤੇ ਨਾਲ ਹੀ Dainik Savera ਦੀ ਅਗਲੀ ਰਿਪੋਰਟ ਲਈ ਤੁਸੀਂ ਜੁੜੇ ਰਹੋ। ਮੈਂ ਹਾਂ ਅਰਜੁਨ ਜੈਨ, Tanda ਉੜਮੁੜ।